ਤੇ ਇੱਧਰ ਕਹਿੰਦੇ ਜੀ ਪੰਜਾਬ 'ਚ ਹਰ ਪੰਜਵਾਂ ਵਿਅਕਤੀ ਆਪਣਾ ਘਰ, ਆਪਣੀ ਜ਼ਮੀਨ ਵੇਚ ਕੇ ਵਿਦੇਸ਼ਾਂ ਨੂੰ ਜਾ ਰਿਹਾ। ਬਿਆਲੀ ਫੀਸਦੀ ਕੈਨੇਡਾ ਨੂੰ, ਤਿੰਨ ਫੀਸਦੀ ਅਮਰੀਕਾ ਨੂੰ ਜਾ ਰਹੇ ਨੇ। ਇਹ ਸਥਿਤੀ ਹੈ। ਪੰਜਾਬ 'ਚੋਂ ਹਰ ਪੰਜਵਾਂ ਵਿਅਕਤੀ ਆਪਣਾ ਘਰ, ਜ਼ਮੀਨ ਵੇਚ ਕੇ ਵਿਦੇਸ਼ਾਂ ਨੂੰ ਜਾ ਰਿਹਾ। ਕਹਿੰਦੇ ਹਰ ਦੂਸਰਾ ਪੰਜਾਬੀ ਕਰਜ਼ਦਾਰ ਹੈ। ਇਹ ਬਕਾਇਦਾ ਤੌਰ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਰਿਪੋਰਟ ਹੈ। ਤੇਰਾਂ ਪੁਆਇੰਟ ਅਠੱਤੀ ਪ੍ਰਤੀਸ਼ਤ ਪੇਂਡੂ ਘਰਾਂ ਦੇ ਵਿੱਚੋਂ ਇੱਕ ਵਿਅਕਤੀ ਵਿਦੇਸ਼ 'ਚ ਹੈ, ਇਹ ਸਥਿਤੀ ਹੈ। ਪੰਜਾਬ ਦੇ ਉੱਨੀ ਪੁਆਇੰਟ ਅਠੱਤੀ ਫੀਸਦੀ ਲੋਕਾਂ ਨੇ ਆਪਣਾ ਘਰ, ਜ਼ਮੀਨ, ਕਾਰ, ਟਰੈਕਟਰ ਵੇਚ ਕੇ, ਹੈ ਨਾ, ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਿਆ, ਜਦੋਂ ਕਿ ਛਪੰਜਾ ਫੀਸਦੀ ਲੋਕਾਂ ਨੇ ਵਿਦੇਸ਼ ਜਾਣ ਦੇ ਚੱਕਰ 'ਚ ਆਪਣੇ ਸਿਰ ਤੇ ਕਰਜ਼ਾ ਚੜ੍ਹਾ ਲਿਆ, ਹੈ ਨਾ। ਸੂਬੇ 'ਚ ਚਾਰ ਜ਼ਿਲ੍ਹੇ ਜੇਕਰ ਆਪਾਂ ਗੱਲ ਕਰੀਏ, ਕਹਿੰਦੇ ਅੰਮ੍ਰਿਤਸਰ, ਗੁਰਦਾਸਪੁਰ, ਸ਼ਹੀਦ ਭਗਤ ਸਿੰਘ ਨਗਰ ਤੇ ਫਿਰੋਜ਼ਪੁਰ 'ਚ ਸਭ ਤੋਂ ਜ਼ਿਆਦਾ ਤੀਹ ਫੀਸਦੀ ਲੋਕ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਪੰਜਾਬ ਦੀ ਖੇਤੀਬਾੜੀ ਯੂਨੀਵਰਸਿਟੀ ਦੀ ਰਿਪੋਰਟ ਹੈ ਜਿਹੜੀ ਦਮ ਭਰਦੀ ਹੈ। ਸੂਬੇ ਦੇ ਕਰੀਬ ਤੇਰਾਂ ਪੁਆਇੰਟ ਚੌਂਤੀ ਫੀਸਦੀ ਪੇਂਡੂ ਪਰਿਵਾਰਾਂ ਨੇ ਘੱਟੋ ਘੱਟ ਇੱਕ ਵਿਅਕਤੀ ਇੱਥੋਂ ਪਲਾਇਨ ਕਰ ਚੁੱਕਿਆ। ਸੋ ਬੇਰੁਜ਼ਗਾਰੀ, ਭ੍ਰਸ਼ਟ ਸਿਸਟਮ, ਘੱਟ ਆਮਦਨ, ਰੁਪਈਏ ਦੀ ਘੱਟ ਕੀਮਤ, ਹੈ ਨਾ, ਨਸ਼ੇ ਪੱਤੇ ਦਾ ਹਵਾਲਾ, ਸੁਰੱਖਿਅਤ ਦੀ ਕਮੀ, ਇਹ ਕਿੰਨੇ ਹੀ ਪਹਿਲੂ ਬਣ ਰਹੇ ਨੇ, ਜਾਂ ਲੌ ਲਸ਼ਕਰ ਵਾਲੀ ਜ਼ਿੰਦਗੀ, ਚਮਕ ਭਰਕ ਵਾਲੀ ਜ਼ਿੰਦਗੀ, ਕਿੰਨੇ ਹੀ ਪਹਿਲੂ ਬਣ ਰਹੇ ਨੇ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਜੰਗਲਾਂ 'ਚ ਭਟਕਣ ਲਈ ਵੀ ਭਟ ਤੇ ਭਟਕਦਿਆਂ ਭਟਕਦਿਆਂ ਮਰ ਜਾਣ ਲਈ ਵੀ ਤੇ ਕੰਧ ਟੱਪ ਕੇ ਵਾਪਸ ਪਰਤਣ ਲੱਗਿਆਂ ਸਾਰਾ ਕੁਝ ਗਵਾ ਕੇ, ਪਰ ਅਫਸੋਸ ਸਰਕਾਰਾਂ 'ਚ ਜਾਨ ਨਹੀਂ ਹੈ। ਸੋ ਇਸੇ ਲਈ ਇਹ ਪਹਿਲੂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਦੇ।